ਹੈਲੋ ਜੀ, ਸਤਿ ਸ਼੍ਰੀ ਅਕਾਲ। ਤੁਹਾਡੇ ਲਈ ਲੈ ਕੇ ਆਏ ਹਾਂ ਬਹੁਤ ਹੀ ਸੋਹਣਾ ਡਿਜ਼ਾਈਨ। ਬਹੁਤ ਹੀ ਜ਼ਿਆਦਾ ਸੌਖਾ ਇਹ ਤਿਆਰ ਹੋ ਜਾਂਦਾ ਗਾ। ਕਿਸੇ ਵੀ ਕਾਰਡੀਗਨ ਤੇ ਇਹਨੂੰ ਅਪਲਾਈ ਕਰ ਸਕਦੇ ਹਾਂ ਤਾਂ ਬਹੁਤ ਹੀ ਜ਼ਿਆਦਾ ਸੋਹਣਾ ਲੱਗਦਾ। ਇਸ ਡਿਜ਼ਾਈਨ ਨੂੰ ਬਣਾਉਣ ਦੇ ਲਈ ਕੁੰਡੇ ਆਪਣੇ ਰੱਖਣੇ ਨੇ ਦੋ ਦੋ ਕੁੰਡਿਆਂ ਦੇ ਹਿਸਾਬ ਨਾਲ, ਤੁਸੀਂ ਜਿੰਨੇ ਮਰਜ਼ੀ ਕੁੰਡੇ ਰੱਖ ਸਕਦੇ ਹੋ। ਕਰਦੇ ਹਾਂ ਜੀ ਆਪਾਂ ਡਿਜ਼ਾਈਨ ਦੀ ਸ਼ੁਰੂਆਤ। ਸ਼ੁਰੂ ਤੋਂ ਡਿਜ਼ਾਈਨ ਦੀ ਪਹਿਲੀ ਸਿਲਾਈ, ਪਹਿਲਾ ਕੁੰਡਾ ਉਤਾਰਨਾ, ਪਹਿਲੀ ਸਿਲਾਈ ਵਿੱਚ ਸਾਰੇ ਹੀ ਕੁੰਡਿਆਂ ਨੂੰ ਸਿੱਧੇ ਸਿੱਧੇ ਬਣਾਉਣਾ। ਪਹਿਲੀ ਸਿਲਾਈ ਸਾਰੀ ਦੀ ਸਾਰੀ ਸਿੱਧੇ ਸਿੱਧੇ ਕੁੰਡਿਆਂ ਨਾਲ ਬਣਾ ਕੇ ਕੰਪਲੀਟ ਕਰਨੀ। ਡਿਜ਼ਾਈਨ ਦੀ ਦੂਜੀ ਸਿਲਾਈ ਬੈਕ ਸਾਈਡ ਤੋਂ, ਪਹਿਲਾ ਕੁੰਡਾ ਉਤਾਰਨਾ, ਡਿਜ਼ਾਈਨ ਦੀ ਦੂਜੀ ਸਿਲਾਈ ਬੈਕ ਸਾਈਡ ਤੋਂ ਪੂਰੀ ਦੀ ਪੂਰੀ ਪੁੱਠੇ ਪੁੱਠੇ ਕੁੰਡਿਆਂ ਨਾਲ ਬਣਾ ਕੇ ਕੰਪਲੀਟ ਕਰਨੀ। ਸਾਰੇ ਕੁੰਡਿਆਂ ਨੂੰ ਪੁੱਠਾ ਪੁੱਠਾ ਹੀ ਬਣਾਉਣਾ। ਡਿਜ਼ਾਈਨ ਦੀ ਦੂਜੀ ਸਿਲਾਈ ਬੈਕ ਸਾਈਡ ਤੋਂ ਸਾਰੇ ਹੀ ਕੁੰਡਿਆਂ ਨੂੰ ਪੁੱਠੇ ਪੁੱਠੇ ਬਣਾ ਕੇ ਕੰਪਲੀਟ ਕਰਨਾ। ਡਿਜ਼ਾਈਨ ਦੀ ਤੀਜੀ ਸਿਲਾਈ ਸਿੱਧੇ ਪਾਸੇ ਤੋਂ, ਪਹਿਲਾ ਕੁੰਡਾ ਉਤਾਰਨਾ, ਧਾਗਾ ਆਪਣੇ ਵੱਲ ਕਰਨਾ। ਡਿਜ਼ਾਈਨ ਦੀ ਤੀਜੀ ਸਿਲਾਈ ਸਿੱਧੇ ਪਾਸੇ ਤੋਂ ਸਾਰੇ ਹੀ ਕੁੰਡਿਆਂ ਨੂੰ ਪੁੱਠੇ ਪੁੱਠੇ ਬਣਾਉਣਾ।
ਤੀਜੀ ਸਿਲਾਈ ਪੁੱਠੇ ਪੁੱਠੇ ਕੁੰਡਿਆਂ ਨਾਲ ਬਣਾ ਕੇ ਕੰਪਲੀਟ ਕਰਕੇ ਡਿਜ਼ਾਈਨ ਦੀ ਚੌਥੀ ਸਿਲਾਈ ਡਿਜ਼ਾਈਨ ਦੀ ਚੌਥੀ ਸਿਲਾਈ ਬੈਕ ਸਾਈਡ ਤੋਂ ਪਹਿਲਾ ਕੁੰਡਾ ਉਤਾਰਨਾ, ਧਾਗਾ ਆਪਣੇ ਵੱਲ ਕਰਨਾ, ਦੋ ਕੁੰਡਿਆਂ ਨੂੰ ਪੁੱਠਾ ਬਣਾਉਣਾ, ਇਹਨਾਂ ਨੂੰ ਉਤਾਰਨਾ ਨਹੀਂ, ਸਿਲਾਈ ਤੇ ਵਲ ਪਾਉਣਾ। ਇੱਕ ਵਾਰ ਇਹਨਾਂ ਨੂੰ ਫੇਰ ਬਣਾ ਲੈਣਾ। ਤਿੰਨ ਕੁੰਡੇ ਬਣ ਗਏ। ਇੱਕ ਵਾਰ ਫਿਰ ਪਹਿਲੇ ਕੁੰਡੇ ਨੂੰ ਪੁੱਠਾ ਬਣਾਉਣਾ। ਇਹ ਦੋ ਕੁੰਡਿਆਂ ਤੋਂ ਆਪਾਂ ਨੇ ਚਾਰ ਕੁੰਡੇ ਬਣਾਉਣੇ। ਇਸ ਤਰ੍ਹਾਂ ਦੋ ਕੁੰਡੇ ਸਿਲਾਈ ਤੇ ਲੈਣੇ, ਉਹਨਾਂ ਨੂੰ ਪੁੱਠਾ ਬਣਾਉਣਾ, ਸਿਲਾਈ ਤੇ ਵਲ ਪਾਉਣਾ, ਇੱਕ ਵਾਰ ਫੇਰ ਪੁੱਠੇ ਹੀ ਬਣਾਉਣਾ, ਫੇਰ ਪਹਿਲੇ ਕੁੰਡੇ ਨੂੰ ਫੇਰ ਬਣਾ ਲੈਣਾ। ਇਹੀ ਦੋ ਦੋ ਕੁੰਡਿਆਂ ਦਾ ਡਿਜ਼ਾਈਨ ਆਪਾਂ ਨੇ ਪੂਰੀ ਸਿਲਾਈ ਦੇ ਵਿੱਚ ਪਾਉਣਾ ਇਸ ਤਰ੍ਹਾਂ। ਡਿਜ਼ਾਈਨ ਦੀ ਚੌਥੀ ਸਿਲਾਈ ਇਹੀ ਦੋ ਦੋ ਕੁੰਡਿਆਂ ਤੇ ਡਿਜ਼ਾਈਨ ਪਾਉਂਦੇ ਹੋਏ ਆਪਾਂ ਨੇ ਪੂਰੀ ਕਰਨੀ ਹੈ। ਦੋ ਕੁੰਡਿਆਂ ਨੂੰ ਇਕੱਠਿਆਂ ਨੂੰ ਸਿਲਾਈ ਤੇ ਲੈਣਾ, ਇਕੱਠਿਆਂ ਨੂੰ ਪੁੱਠੇ ਬਣਾਉਣਾ, ਸਿਲਾਈ ਤੇ ਵਲ ਪਾਉਣਾ, ਦੁਬਾਰਾ ਫੇਰ ਪੁੱਠੇ ਬਣਾਉਣਾ, ਫਿਰ ਪਹਿਲੇ ਕੁੰਡੇ ਨੂੰ ਫੇਰ ਪੁੱਠਾ ਬਣਾਉਣਾ। ਇਸ ਤਰ੍ਹਾਂ ਕਰਦੇ ਕਰਦੇ ਜਿਹੜੀ ਆਪਾਂ ਚੌਥੀ ਸਿਲਾਈ ਹੈ ਪੂਰੀ ਦੀ ਪੂਰੀ ਕੰਪਲੀਟ ਕਰ ਲਵਾਂਗੇ। ਇਸ ਤਰ੍ਹਾਂ ਲਾਸਟ ਵਾਲਾ ਕੁੰਡਾ ਸਿੱਧਾ ਪੁੱਠਾ ਤੁਸੀਂ ਜਿੱਦਾਂ ਮਰਜ਼ੀ ਬਣਾ ਲਿਓ। ਡਿਜ਼ਾਈਨ ਦੀ ਪੰਜਵੀਂ ਸਿਲਾਈ ਸਿੱਧੇ ਪਾਸੇ ਤੋਂ ਪਹਿਲਾ ਕੁੰਡਾ ਉਤਾਰਨਾ, ਧਾਗਾ ਆਪਣੇ ਵੱਲ ਕਰਨਾ, ਇੱਕ ਕੁੰਡਾ ਪੁੱਠਾ ਬਣਾਉਣਾ, ਧਾਗਾ ਪਿੱਛੇ ਕਰਨਾ, ਤਿੰਨ ਕੁੰਡਿਆਂ ਨੂੰ ਇਕੱਠਿਆਂ ਨੂੰ ਸਿਲਾਈ ਤੇ ਲੈਣਾ, ਬੈਕ ਸਾਈਡ ਤੋਂ ਇੱਕ ਕਰ ਦੇਣਾ।
ਇਸ ਤਰ੍ਹਾਂ ਧਾਗਾ ਆਪਣੇ ਵੱਲ ਕਰਨਾ, ਇੱਕ ਕੁੰਡੇ ਨੂੰ ਪੁੱਠਾ ਬਣਾਉਣਾ, ਫਿਰ ਤਿੰਨੇ ਕੁੰਡਿਆਂ ਨੂੰ ਇਕੱਠਿਆਂ ਨੂੰ ਸਿਲਾਈ ਤੇ ਲੈਣਾ, ਬੈਕ ਸਾਈਡ ਤੋਂ ਇੱਕ ਕਰ ਦੇਣਾ। ਧਾਗਾ ਆਪਣੇ ਵੱਲ ਕਰਨਾ, ਇੱਕ ਕੁੰਡਾ ਪੁੱਠਾ ਬਣਾਉਣਾ, ਧਾਗਾ ਪਿੱਛੇ ਕਰਨਾ, ਤਿੰਨ ਕੁੰਡਿਆਂ ਨੂੰ ਇਕੱਠਿਆਂ ਨੂੰ ਸਿਲਾਈ ਤੇ ਲੈਣਾ, ਤਿੰਨਾਂ ਦਾ ਇੱਕ ਕਰ ਦੇਣਾ। ਇੱਕ ਕੁੰਡਾ ਪੁੱਠਾ ਬਣਾਉਣਾ, ਧਾਗਾ ਪਿੱਛੇ ਕਰਨਾ, ਤਿੰਨ ਕੁੰਡਿਆਂ ਨੂੰ ਇਕੱਠਿਆਂ ਨੂੰ ਸਿਲਾਈ ਤੇ ਲੈਣਾ ਤੇ ਇੱਕ ਕਰ ਦੇਣਾ। ਇਸ ਤਰ੍ਹਾਂ ਕਰਦੇ ਕਰਦੇ ਜਿਹੜੀ ਪੰਜਵੀਂ ਸਿਲਾਈ ਆਪਾਂ ਪੂਰੀ ਰਿਪੀਟ ਕਰਾਂਗੇ। ਇੱਕ ਕੁੰਡਾ ਪੁੱਠਾ ਬਣਾਉਣਾ, ਤਿੰਨ ਕੁੰਡਿਆਂ ਨੂੰ ਇਕੱਠਿਆਂ ਨੂੰ ਸਿਲਾਈ ਤੇ ਲੈਣਾ, ਇਸ ਤਰ੍ਹਾਂ ਇੱਕ ਕੁੰਡਾ ਪੁੱਠਾ ਬਣਾਉਣਾ, ਤਿੰਨ ਕੁੰਡਿਆਂ ਨੂੰ ਇਕੱਠਿਆਂ ਨੂੰ ਸਿਲਾਈ ਤੇ ਲੈਣਾ, ਤਿੰਨਾਂ ਦਾ ਇੱਕ ਕਰ ਦੇਣਾ। ਲਾਸਟ ਵਾਲਾ ਕੁੰਡਾ ਪੁੱਠਾ ਸਿੱਧਾ ਤੁਸੀਂ ਜਿਵੇਂ ਮਰਜ਼ੀ ਬਣਾਇਓ। ਡਿਜ਼ਾਈਨ ਦੀ ਛੇਵੀਂ ਸਿਲਾਈ ਪੁੱਠੀ ਸਾਈਡ ਤੋਂ ਪਹਿਲਾ ਕੁੰਡਾ ਉਤਾਰਨਾ, ਛੇਵੀਂ ਸਿਲਾਈ ਵਿੱਚ ਸਾਰੇ ਹੀ ਕੁੰਡਿਆਂ ਨੂੰ ਪੁੱਠਾ ਪੁੱਠਾ ਬਣਾ ਕੇ ਕੰਪਲੀਟ ਕਰਨਾ। ਡਿਜ਼ਾਈਨ ਦੀਆਂ ਛੇ ਸਿਲਾਈਆਂ ਕੰਪਲੀਟ ਹੋ ਗਈਆਂ ਤੇ ਡਿਜ਼ਾਈਨ ਆਪਣਾ ਬਣ ਗਿਆ। ਹੁਣ ਦੁਬਾਰਾ ਫੇਰ ਤੁਸੀਂ ਪਹਿਲੀ ਸਿਲਾਈ ਤੋਂ ਇਹਨੂੰ ਡਿਜ਼ਾਈਨ ਨੂੰ ਸਟਾਰਟ ਕਰ ਸਕਦੇ ਹੋ। ਬਹੁਤ ਹੀ ਪਿਆਰਾ ਡਿਜ਼ਾਈਨ ਆ। ਜੇਕਰ ਡਿਜ਼ਾਈਨ ਵਧੀਆ ਲੱਗਿਆ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਔਰ ਕਮੈਂਟ ਜ਼ਰੂਰ ਕਰਿਓ।
ਇਸ ਤਰ੍ਹਾਂ ਦੇ ਹੋਰ ਸੌਖੇ ਸੌਖੇ ਔਰ ਨਵੇਂ ਨਵੇਂ ਡਿਜ਼ਾਈਨ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਮਿਲਦੇ ਹਾਂ ਜੀ ਕਿਸੇ ਅਗਲੀ ਵੀਡੀਓ ਦੇ ਵਿੱਚ ਕਿਸੇ ਸੌਖੇ ਜਿਹੇ ਡਿਜ਼ਾਈਨ ਦੇ ਨਾਲ।